ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ ਤੇ ਨਾਲ ਤੁਹਾਡੇ ਵਾਸਤੇ ਸਹਿਬਾ ਬ੍ਰਾਂਡ ਦੇ ਵੀ ਸੂਟ ਲੈ ਕੇ ਆਏ ਹਾਂ ਤੇ ਸੂਟ ਬਹੁਤ ਹੀ ਪਿਆਰੇ ਜਿਹੇ ਰਹਿਣਗੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ, ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਰੇਲਵੇ ਪੁਲ ਜਿਹੜਾ ਬਣਿਆ ਹੋਇਆ, ਓਵਰ ਬ੍ਰਿਜ, ਉਹਨੂੰ ਕ੍ਰਾਸ ਕਰਨਾ ਪਊਗਾ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਅੰਦਰ ਵਾਪਸ ਆਉਣਾ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਜੀ, ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਜੀ, ਪੁਲ ਦੇ ਵਾਪਸ ਨੀਚੇ ਆ ਕੇ ਜੀ, ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨ ਵਾਲੀ ਜੀ, ਸਭ ਤੋਂ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਹੁਣ ਅੱਜ ਦੇ ਜਿਹੜੇ ਸਾਡੇ ਸੂਟ ਰਹਿਣਗੇ, ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ ਜੀ। ਚੈੱਕ ਕਰੋ, ਕਾਫੀ ਫੇਮਸ ਡਿਜ਼ਾਈਨ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਸਟੱਫ ਖਾਦੀ ਰਹੂਗਾ ਜੀ, ਕਲਰ ਰਹੂਗਾ ਮਸਟਰਡ। ਤੁਹਾਨੂੰ ਲੁੱਕ ਦਿਖਾਵਾਂਗੇ ਸੂਟ ਦੀ ਕਿੱਦਾਂ ਦੀ ਆਣੀ ਆ ਜੀ। ਬਹੁਤ ਹੀ ਪਿਆਰੀ ਜਿਹੀ ਲੁੱਕ ਆਣੀ ਇਹ ਵਾਲੇ ਸੂਟ ਦੀ ਤੇ ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ ਸੂਟ। ਚੈੱਕ ਕਰੋ ਜੀ, ਦੋ ਪੈਨਲਸ ਜਾ ਰਹੇ ਆ, ਪੂਰਾ ਹੈਵੀ ਵਰਕ ਹੈ ਜੀ। ਦੋ ਪੈਨਲਸ ਜਾ ਰਹੇ ਆ ਤਾਂ ਇਹਦੀ ਬਾਜ਼ੂ ਤੇ ਵੀ ਵਰਕ ਆਉਣ ਵਾਲਾ ਹੈ। ਸਲੀਵਸ ਵੀ ਇਹਦੀਆਂ ਫੁੱਲ ਹੈਵੀ ਰੈਡੀ ਹੈ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਇਹਦੀ ਸਿਰਫ ਰਹੂਗੀ 750 ਰੁਪਏ, ਖਾਦੀ ਦੇ ਵਿੱਚ ਰਹੂਗਾ ਜੀ ਇਹ। 750 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਆ। ਪੂਰਾ ਫੁੱਲ ਹੈਵੀ ਵਰਕ ਆ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਘੇਰਾ ਜਿੰਨਾ ਮਰਜ਼ੀ ਰੱਖਦੇ ਹੋ। ਮਸਟਰਡ ਸ਼ੇਡ ਦੇ ਵਿੱਚ ਰਹੂਗਾ। ਤਿੰਨ ਕਲਰ ਆਉਣ ਵਾਲੇ ਜੀ ਇਹਦੇ ਵਿੱਚ। ਦੂਸਰਾ ਕਲਰ ਚੈੱਕ ਕਰੋ ਜੀ, ਇਹ ਵੀ ਲਵੰਡਰ ਕਲਰ ਦੇ ਵਿੱਚ ਆਊਗਾ ਜੀ। ਸੌਰੀ, ਲਵੰਡਰ ਕਲਰ ਨਹੀਂ ਹੈਗਾ, ਪਿੰਕ ਪੀਚ ਜਿਹਾ ਕਲਰ ਹੈ ਜੀ। ਦੇਖੋ ਜੀ, ਖਾਦੀ ਸਟੱਫ ਰਹੂਗਾ ਜੀ, ਸਟੱਫ ਰਹੂਗਾ ਜੀ ਖਾਦੀ, ਖਾਦੀ ਦੇ ਵਿੱਚ ਰੈਡੀ ਹੈ ਜੀ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਦੇਖੋ ਜੀ, ਪਿੰਕ ਪੀਚ ਜਿਹਾ ਕਲਰ ਹੈ ਇਹਦਾ। ਦੋ ਪੈਨਲਸ ਜਾ ਰਹੇ ਆ, ਜਿੰਨੀ ਮਰਜ਼ੀ ਲੈਂਥ ਰੱਖੋ, ਜਿੰਨਾ ਮਰਜ਼ੀ ਘੇਰਾ ਰੱਖੋ, ਖਾਦੀ ਦੇ ਵਿੱਚ ਰਹੂਗਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ ਜੀ, ਇਹ ਸਲੀਵਸ ਰਹਿਣ ਵਾਲੀਆਂ। ਤਾਂ ਪ੍ਰਾਈਸ ਇਹਦੀ 750 ਰਹਿਣ ਵਾਲੀ ਹੈ ਜੀ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਨਜ਼ਦੀਕ ਤੋਂ ਚੈੱਕ ਕਰੋ ਜੀ ਵਰਕ ਦੀ ਫਿਨਿਸ਼ਿੰਗ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ। 750 ਰੁਪਏ ਦੀ ਪ੍ਰਾਈਸ ਰਹੂਗੀ। ਇਹਦੇ ਵਿੱਚ ਇੱਕ ਵਾਈਟ ਸੂਟ ਆਊਗਾ ਜੀ, ਸੈਲਫ ਦੇ ਵਿੱਚ ਰਹੂਗਾ ਜੀ, ਵਾਈਟ ਸੈਲਫ ਪ੍ਰਿੰਟ ਦੇ ਵਿੱਚ ਰਹੂਗਾ ਵਾਈਟ ਸੂਟ। ਚੈੱਕ ਕਰੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੋਈ ਹੈ, ਵਰਕ ਬੜਾ ਸੋਬਰ ਜਿਹਾ ਹੋਇਆ। ਠੀਕ ਹੈ ਜੀ, ਸੋਬਰ ਜਿਹਾ ਵਰਕ ਹੋਇਆ, ਸੈਲਫ ਦੇ ਵਿੱਚ ਸੂਟ ਰਹੂਗਾ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਚੈੱਕ ਕਰੋ, ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਇਹਦੀ ਰਹੂਗੀ 750 ਰੁਪਏ, 750 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਅਗਲਾ ਸੂਟ ਦਿਖਾਵਾਂਗੇ ਜੀ, ਇਹ ਵੀ ਟ੍ਰੈਂਡਿੰਗ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਕਾਫੀ ਟ੍ਰੈਂਡਿੰਗ ਸੂਟ ਹੈ ਜੀ, ਇਹਦਾ ਵੀ ਕਾਫੀ ਫੇਮਸ ਡਿਜ਼ਾਈਨ ਹੈ। ਇੰਸਟਾਗ੍ਰਾਮ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਇਹ ਵੀ ਖਾਦੀ ਦੇ ਉੱਪਰ ਰਹੂਗਾ, ਲਾਈਟ ਜਿਹਾ ਨਿਓਨ ਮਹਿੰਦੀ ਕਲਰ ਦੇ ਵਿੱਚ ਆਊਗਾ ਜੀ। ਇਹ ਨਿਓਨ ਮਹਿੰਦੀ ਕਲਰ ਚ ਆਊਗਾ। ਇਹ ਚੈਸਟ ਵਰਕ ਹੈ ਜੀ, ਦੇਖ ਸਕਦੇ ਹੋ, ਇਹ ਚੈਸਟ ਵਰਕ ਹੈ, ਬਹੁਤ ਪਿਆਰਾ ਜਿਹਾ ਵਰਕ ਬਣਿਆ ਹੋਇਆ, ਚੈਸਟ ਵਰਕ। ਠੀਕ ਹੈ ਜੀ, ਇਹਦੀਆਂ ਸਲੀਵਸ, ਜਿਹੜੀਆਂ ਤੁਸੀਂ ਇਹਦੀਆਂ ਬਾਜ਼ੂ ਆਉਣਗੀਆਂ, ਉਹਦੇ ਉੱਪਰ ਤੁਸੀਂ ਲੈਸ ਲਗਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ। ਤਾਂ ਇਹ ਤਾਂ ਮੂਰੀ ਦਾ ਵਰਕ ਹੈ ਜੀ, ਇਹ ਸਲਵਾਰ ਦੀ ਮੂਰੀ ਤੇ ਆਊਗਾ ਜੀ। ਦੇਖੋ ਜੀ, ਇਹ ਸਲਵਾਰ ਦੀ ਮੂਰੀ ਤੇ ਪੂਰਾ ਫੁੱਲ ਹੈਵੀ ਵਰਕ ਆਣਾ, ਇਹ ਚੈਸਟ ਦੇ ਵਰਕ ਆਣਾ ਤੇ ਬਾਜ਼ੂ ਇਹਦੀਆਂ ਤੁਸੀਂ ਲੈਸ ਲਗਾ ਕੇ ਰੈਡੀ ਕਰ ਸਕਦੇ ਹੋ। ਇਹਦਾ ਜਿਹੜਾ ਕਲਰ ਆਊਗਾ ਜੀ ਸੂਟ ਦਾ, ਇਹ ਨਿਓਨ ਮਹਿੰਦੀ ਜਿਹਾ ਕਲਰ ਰਹਿਣ ਵਾਲਾ ਤੇ ਪ੍ਰਾਈਸ ਇਹਦੀ 700 ਰੁਪਏ ਰਹਿਣ ਵਾਲੀ ਹੈ ਜੀ। 700 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਖਾਦੀ ਦੇ ਵਿੱਚ ਰਹੂਗਾ ਜੀ ਇਹ ਵੀ। ਦੂਸਰਾ ਕਲਰ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਖਾਦੀ ਵਿੱਚ ਰਹੂਗਾ, ਚੈਸਟ ਵਰਕ ਹੈ ਜੀ, ਇਹ ਚੈਸਟ ਤੇ ਆਊਗਾ ਜੀ। ਤੇ ਜਿਹੜਾ ਕਲਰ ਆਊਗਾ ਜੀ ਬੜਾ ਪਿਆਰਾ ਜਿਹਾ ਲਾਈਟ ਗਾਜਰੀ ਜਿਹਾ ਵੀ ਨਹੀਂ ਕਹਿ ਸਕਦੇ, ਸਕਿਨ ਵੀ ਨਹੀਂ ਕਹਿ ਸਕਦੇ, ਬਹੁਤ ਹੀ ਮਿੱਠਾ ਜਿਹਾ ਇੰਗਲਿਸ਼ ਕਲਰ ਹੈ ਜੀ ਇਹ, ਬਹੁਤ ਹੀ ਪਿਆਰਾ ਜਿਹਾ ਖਾਦੀ ਵਿੱਚ ਰਹੂਗਾ। ਇਹ ਚੈਸਟ ਵਰਕ ਆਉਣਾ, ਦੇਖੋ ਜੀ, ਇਹ ਚੈਸਟ ਵਰਕ ਆਊਗਾ, ਐਦਾਂ ਵਰਕ ਆਉਣਾ ਜੀ ਚੈਸਟ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਬਣਨਾ ਜੀ ਐਦਾਂ ਰੈਡੀ ਹੋ ਕੇ, ਦੇਖੋ ਜੀ। ਠੀਕ ਹੈ ਜੀ, ਐਦਾਂ ਚੈਸਟ ਤੇ ਵਰਕ ਆਣਾ। ਇਹ ਵਾਲੀਆਂ ਇਹਦੀਆਂ ਆਉਣਗੀਆਂ, ਸਲਵਾਰ ਦੀ ਮੂਰੀ ਤੇ ਵਰਕ ਆਊਗਾ ਜੀ। ਚੈੱਕ ਕਰੋ, ਸਲਵਾਰ ਦੀ ਮੂਰੀ ਤੇ ਵਰਕ ਆਊਗਾ। ਜਿਹੜੀਆਂ ਬਾਜ਼ੂ ਇਹਦੀਆਂ ਲੈਸ ਲਗਾ ਕੇ ਡਿਜ਼ਾਈਨਿੰਗ ਹੋਊਗੀ ਤੇ ਪ੍ਰਾਈਸ ਇਹਦੀ ਸਿਰਫ 700 ਰੁਪਏ ਰਹਿਣ ਵਾਲੀ ਹੈ। ਦੂਸਰਾ ਦੇਖੋ ਜੀ, ਕ੍ਰਸ਼ ਕਾਟਨ ਦੇ ਵਿੱਚ ਆਊਗਾ ਜੀ, ਇਹ ਕ੍ਰਸ਼ ਕਾਟਨ ਦੇ ਵਿੱਚ ਆਊਗਾ। ਇਹ ਚੈੱਕ ਕਰੋ ਜੀ, ਸਕਾਈ ਕਲਰ ਆਊਗਾ ਜੀ, ਸਕਾਈ ਕਲਰ ਹੈ, ਬਹੁਤ ਪਿਆਰਾ ਚੈਸਟ ਵਰਕ ਹੈ। ਦੇਖੋ ਜੀ, ਬਹੁਤ ਪਿਆਰਾ ਰੈਡੀ ਹੋਣਾ ਸੂਟ ਜੀ ਬਣ ਕੇ ਏਦਾਂ। ਠੀਕ ਹੈ ਜੀ, ਚੈਸਟ ਵਰਕ ਹੈ। ਤਾਂ ਇਹਦੀਆਂ ਜਿਹੜੀਆਂ ਇਹ ਵਾਲੀ ਬਣੀਆਂ ਹੋਈਆਂ ਵਰਕ, ਇਹ ਆਉਣਾ ਸਲਵਾਰ ਦੀ ਮੂਰੀ ਤੇ ਆਊਗਾ ਜੀ। ਬਹੁਤ ਪਿਆਰਾ ਪੂਰਾ ਫੁੱਲ ਹੈਵੀ ਵਰਕ ਹੈ ਜੀ। ਜੇ ਤੁਸੀਂ ਸਲਵਾਰ ਤੇ ਨਹੀਂ ਲਿਆਉਣਾ ਤਾਂ ਤੁਸੀਂ ਬਾਜ਼ੂ ਤੇ ਲਿਆ ਸਕਦੇ ਹੋ ਤੇ ਇਹਦੀਆਂ ਬਾਜ਼ੂ ਤੁਸੀਂ ਲੈਸ ਲਗਾ ਕੇ ਵੀ ਰੈਡੀ ਕਰ ਸਕਦੇ ਹੋ। ਪ੍ਰਾਈਸ ਸਿਰਫ ਇਹਦੀ 700 ਰੁਪਏ ਰਹਿਣ ਵਾਲੀ ਹੈ।
ਇਸ ਤੋਂ ਅਗਲਾ ਦੇਖੋ ਜੀ, ਸਿੰਧੀ ਵਰਕ ਵਿੱਚ ਆਣਗੇ। ਕਾਫੀ ਡਿਮਾਂਡ ਰਹਿੰਦੀ ਹੈ ਸਿੰਧੀ ਵਰਕ ਦੀ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਪਿੰਕ ਕਲਰ ਹੈ ਜੀ, ਬੇਬੀ ਪਿੰਕ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ ਇਹ ਤੇ ਪੂਰਾ ਫੁੱਲ ਹੈਵੀ ਡਬਲ ਲੇਅਰ ਵਿੱਚ ਰੈਡੀ ਹੋਇਆ ਸਿੰਧੀ ਵਰਕ। ਤਾਂ ਪ੍ਰਾਈਸ ਇਹਦੀ ਰਹੂਗੀ 700 ਰੁਪਏ। ਤੇ ਇਹ ਵਾਲੀਆਂ ਇਹਦੀਆਂ ਫੁੱਲ ਹੈਵੀ ਸਲੀਵਸ ਰੈਡੀ ਹੋਈਆਂ ਜੀ ਇਹਦੀਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਆ ਜੀ। ਅਗਲਾ ਦੇਖੋ ਜੀ, ਆਫ ਵਾਈਟ ਦੇ ਵਿੱਚ ਹੈ, ਸਕਿਨ ਆਫ ਵਾਈਟ ਦੇ ਵਿੱਚ ਰਹੂਗਾ, ਖਾਦੀ ਵਿੱਚ ਰਹੂਗਾ ਜੀ। ਇਹ ਵੀ ਸਕਿਨ ਆਫ ਵਾਈਟ ਵਿੱਚ ਰਹੂਗਾ ਖਾਦੀ 'ਚ। ਦੇਖੋ ਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਵਰਕ ਲੈ ਕੇ ਆਏ ਆ, ਪੂਰਾ ਫੁੱਲ ਹੈਵੀ ਵਰਕ ਰਹਿਣ ਵਾਲਾ। ਸਲੀਵਸ ਵੀ ਰੈਡੀ ਆ ਜੀ ਪੂਰੀਆਂ, ਫੁੱਲ ਡਬਲ ਲੇਅਰ ਵਿੱਚ ਆਊਗਾ ਜੀ। 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਸਕਿਨ ਆਫ ਵਾਈਟ ਜਿਹੀ ਸ਼ੇਡ ਹੈ ਜੀ। ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਸਕਿਨ ਮਾਊਸ ਜਿਹੀ ਸ਼ੇਡ ਆਊਗਾ ਜੀ। ਠੀਕ ਹੈ ਜੀ, ਇਹ ਮਾਊਸ ਸ਼ੇਡ ਆਣਾ, ਸਕਿਨ ਮਾਊਸ ਸ਼ੇਡ ਆਊਗਾ। ਕਲਰ ਬਹੁਤ ਪਿਆਰਾ ਖਾਦੀ ਵਿੱਚ ਰਹੂਗਾ ਜੀ। ਪ੍ਰਾਈਸ ਇਹਦੀ ਵੀ 700 ਰਹਿਣ ਵਾਲੀ ਹੈ, ਕਿਉਂਕਿ ਖਾਦੀ ਸਟੱਫ ਦੇ ਵਿੱਚ ਰੈਡੀ ਹੋਇਆ ਜੀ ਇਹ। ਦੇਖੋ ਜੀ, ਸਿੰਧੀ ਵਰਕ ਰਹੂਗਾ। ਚੈੱਕ ਕਰੋ ਜੀ, ਸਿੰਧੀ ਵਰਕ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ। ਠੀਕ ਹੈ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਦੇਖੋ ਜੀ, ਇਹ ਸਲੀਵਸ ਰਹਿਣਗੀਆਂ। ਪ੍ਰਾਈਸ ਇਹਦੀ ਸਿਰਫ 700 ਰੁਪਏ ਰਹੂਗੀ ਜੀ। ਖਾਦੀ ਵਿੱਚ ਹੈ ਵੀ, ਸਟੱਫ ਬਹੁਤ ਫਾਈਨ ਹੈ, ਬਿਲਕੁਲ ਪਿਓਰ ਕਾਟਨ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ। ਇਹ ਵੀ ਜਿਹੜਾ ਕਲਰ ਆਊਗਾ ਜੀ, ਪੀਚ ਸ਼ੇਡ ਆਊਗਾ ਜੀ, ਖਾਦੀ ਵਿੱਚ ਰਹੂਗਾ ਪੀਚ ਸ਼ੇਡ ਦੇ ਵਿੱਚ। ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਖਾਦੀ ਵਿੱਚ ਰਹੂਗਾ ਜੀ ਇਹ ਵੀ। ਦੇਖੋ ਜੀ, ਖਾਦੀ ਵਿੱਚ ਰਹੂਗਾ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ, ਡਬਲ ਲੇਅਰ ਦੇ ਵਿੱਚ ਵਰਕ ਹੋਇਆ ਪੂਰਾ ਫੁੱਲ ਹੈਵੀ। ਤਾਂ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਜੀ। ਠੀਕ ਆ, ਪ੍ਰਾਈਸ ਜਿਹੜੀ ਰਹਿਣ ਵਾਲੀ ਇਹਦੀ 700 ਰੁਪਏ ਰਹੂਗੀ ਜੀ। ਇਹ ਵੀ ਖਾਦੀ ਚ ਸੀਗਾ, ਇਹ ਵੀ ਖਾਦੀ ਚ ਰਹੂਗਾ ਜੀ। ਦੇਖੋ ਜੀ, ਇਹ ਵੀ ਖਾਦੀ ਵਿੱਚ ਰਹਿਣ ਵਾਲਾ ਹੈ। ਪੂਰੀਆਂ ਫੁੱਲ ਹੈਵੀ ਸੂਟ ਬਣਿਆ ਹੋਇਆ। ਲਾਈਟ ਜਿਹਾ ਫਰੋਜ਼ੀ ਕਲਰ ਆਊਗਾ ਜੀ, ਬਿਲਕੁਲ ਲਾਈਟ ਫਰੋਜ਼ੀ ਸੀ ਗ੍ਰੀਨ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਖਾਦੀ ਵਿੱਚ ਰਹੂਗਾ। ਤੇ ਇਹ ਵਾਲੀ ਰਹਿਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਤਾਂ ਪ੍ਰਾਈਸ ਇਹਦੀ ਸਿਰਫ 700 ਰੁਪਏ ਰਹੂਗੀ ਜੀ। ਸਾਡੀ ਪ੍ਰਾਈਸ ਬਿਲਕੁਲ ਜੈਨੂਅਨ ਜੀ ਲੈ ਕੇ ਆਉਣੇ ਤੁਹਾਡੇ ਵਾਸਤੇ।
ਇਹ ਸਕਿਨ ਸ਼ੇਡ ਦੇ ਵਿੱਚ, ਸਕਿਨ ਸ਼ੇਡ ਚ ਆਉਣ ਵਾਲਾ ਜੀ, ਠੀਕ ਹੈ ਜੀ। ਇਹ ਸਕਿਨ ਸ਼ੇਡ ਚ ਬਣਿਆ, ਕੈਮਰਿਕ ਸਟੱਫ ਚ ਰਹੂਗਾ ਜੀ ਇਹ, ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਕੈਮਰਿਕ ਸਟੱਫ ਦੇ ਵਿੱਚ। ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਬਣਿਆ, ਵਰਕ ਵੀ ਬਹੁਤ ਪਿਆਰਾ ਹੋਇਆ, ਫਿਨਿਸ਼ਿੰਗ ਪੂਰੀ ਹੈ ਤੇ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਜੀ। ਪ੍ਰਾਈਸ ਇਹਦੀ 650 ਰਹੂਗੀ। ਕੈਮਰਿਕ ਸਟੱਫ ਹੈ ਜੀ, 650 ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਦੇਖੋ ਜੀ, ਇੰਗਲਿਸ਼ ਕਲਰ ਹੈ, ਬੜਾ ਨਵਾਂ ਜਿਹਾ ਪਿਆਰਾ ਜਿਹਾ ਕਲਰ, ਕਾਫੀ ਟ੍ਰੈਂਡਿੰਗ ਕਲਰ ਹੈ ਜੀ ਇਹ ਵਾਲਾ। ਖਾਦੀ ਵਿੱਚ ਰਹੂਗਾ ਜੀ, ਇਹ ਵੀ ਖਾਦੀ ਵਿੱਚ ਰਹੂਗਾ ਜੀ ਇਹ। ਦੇਖੋ ਜੀ, ਪੈਨਲਸ ਜਾ ਰਿਹਾ ਮਸਟਰਡ ਸ਼ੇਡ ਦੇ ਵਿੱਚ, ਬੜਾ ਪਿਆਰਾ ਜਿਹਾ ਵਰਕ ਹੋਇਆ, ਸੋਬਰ ਜਿਹਾ ਸਿੰਪਲ ਸੋਬਰ ਵਰਕ ਹੋਇਆ। ਬਾਕੀ ਡਬਲ ਸ਼ੇਡ ਦੁਪੱਟਾ ਰੈਡੀ ਹੁੰਦਾ, ਬਹੁਤ ਸੋਹਣਾ ਸੂਟ ਰੈਡੀ ਹੁੰਦਾ ਜੀ। ਇਹ ਵਾਲੀਆਂ ਰਹਿਣਗੀਆਂ ਸਲੀਵਸ, ਪ੍ਰਾਈਸ 700 ਰੁਪਏ, ਖਾਦੀ ਵਿੱਚ ਰਹੂਗਾ ਜੀ। ਇਹ ਆਊਗਾ ਜੀ ਜਾਮਣੀ ਜਿਹੀ ਸ਼ੇਡ 'ਚ, ਠੀਕ ਹੈ ਜੀ। ਲਾਈਟ ਜਾਮਣੀ ਜਿਹਾ ਸ਼ੇਡ ਹੈ ਜੀ ਇਹ, ਖਾਦੀ ਸਟੱਫ ਰਹੂਗਾ। ਸਕਾਈ ਜਿਹਾ ਕਲਰ ਵੀ ਆਉਂਦਾ, ਇਹਨੂੰ ਸਕਾਈ ਕਲਰ ਵੀ ਕਹਿ ਸਕਦੇ ਆ ਜੀ ਇਹ, ਠੀਕ ਹੈ ਜੀ। ਥੋੜਾ ਜਿਹਾ ਸ਼ੇਡ ਸਕਾਈ ਕਲਰ ਦਾ ਵੀ ਦੇ ਰਿਹਾ, ਜਾਮਣੀ ਜਿਹੀ ਸ਼ੇਡ ਵੀ ਦੇ ਰਿਹਾ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ ਜੀ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਪ੍ਰਾਈਸ 700, ਖਾਦੀ ਸਟੱਫ ਹੈ ਜੀ, ਖਾਦੀ ਵਿੱਚ ਰੈਡੀ ਹੋਇਆ ਜੀ ਇਹ। ਇਹ ਆਊਗਾ ਜੀ ਲੈਮਨ ਕਲਰ ਵਿੱਚ, ਬਿਲਕੁਲ ਸਿੰਪਲ ਸੋਬਰ ਵਰਕ ਹੋਇਆ ਜੀ ਲੈਮਨ ਕਲਰ ਦੇ ਵਿੱਚ, ਠੀਕ ਹੈ ਜੀ। ਚੈੱਕ ਕਰੋ, ਖਾਦੀ ਸਟੱਫ ਰਹੂਗਾ ਜੀ, ਪਿਆਰਾ ਜਿਹਾ ਕਲਰ ਹੈ, ਬਿਲਕੁਲ ਮਿੱਠਾ ਜਿਹਾ ਲੈਮਨ ਕਲਰ। ਚੈੱਕ ਕਰੋ, ਦੋ ਪੈਨਲਸ ਆ ਰਹੇ ਆ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ, ਚੈੱਕ ਕਰੋ ਜੀ, ਠੀਕ ਹੈ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਕਲਰ ਆ ਰਿਹਾ ਡਲ, ਪਰ ਬਹੁਤ ਮਿੱਠਾ ਜਿਹਾ ਲੈਮਨ ਕਲਰ ਹੈ, ਠੀਕ ਹੈ ਜੀ। ਲੈਮਨ ਕਲਰ ਹੈ, ਵਰਕ ਦਾ ਕਲਰ ਵੀ ਡਲ ਆ ਰਿਹਾ, ਪਰ ਬਹੁਤ ਪਿਆਰਾ ਸੂਟ ਹੈ। ਦੂਰ ਤੋਂ ਦਿਖਾਵਾਂਗੇ ਤੁਸੀਂ ਇਹਦੀ ਸ਼ੇਡ, ਦੇਖੋ ਜੀ ਕਿੱਦਾਂ ਦਾ ਸੂਟ ਹੈ ਇਹ। ਪ੍ਰਾਈਸ ਇਹਦੀ 700 ਰੁਪਏ ਰਹੂਗੀ ਜੀ। ਲੈਮਨ ਕਲਰ ਦੇ ਵਿੱਚ ਰੈਡੀ ਹੋਇਆ ਜੀ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸੈਬਾ ਬ੍ਰਾਂਡ ਦੇ ਸੂਟ, ਜੋ ਇੱਕ ਦੋ ਸੂਟ ਸਾਡੇ ਕੋਲੇ ਬਾਕੀ ਹੈ। ਇਹਨਾਂ ਦੀ ਪ੍ਰਾਈਸ ਸਿਰਫ 600 ਰੁਪਏ ਰਹਿਣ ਵਾਲੀ ਹੈ ਜੀ।
ਦੇਖੋ ਜੀ, ਇਹ ਸੈਲਫ ਦੇ ਵਿੱਚ ਰਹੂਗੀ ਬਾਟਮ, ਮੋਰ ਪੰਖੀਆ ਜਿਹਾ ਕਲਰ ਆਊਗਾ ਜੀ। ਦੇਖੋ ਜੀ, ਮੋਰ ਪੰਖੀਆ ਕਲਰ ਹੈ। ਇਹ ਵਾਲਾ ਸ਼ਰਟ ਦੀ ਡਿਜ਼ਾਈਨਿੰਗ ਰਹੂਗੀ ਜੀ। ਪ੍ਰਾਈਸ ਸਿਰਫ ਰਹੂਗੀ ਜੀ ਇਹਨਾਂ ਦੀ 600 ਰੁਪਏ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ। ਦੇਖੋ, ਇਹ ਵਾਈਨ ਸ਼ੇਡ ਦੇ ਵਿੱਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਤਾਂ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ, ਵਾਈਨ ਸ਼ੇਡ ਦੇ ਵਿੱਚ ਹੈ ਜੀ। ਇਹ ਵਾਈਨ ਸ਼ੇਡ ਵਿੱਚ ਬਹੁਤ ਪਿਆਰਾ ਪ੍ਰਿੰਟ ਹੈ, 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਨਿਊ ਸ਼ੇਡ ਆਉਣਾ, ਜਿਹੜਾ ਨਵਾਂ ਕਲਰ ਚੱਲਿਆ ਜੀ, ਨਵਾਂ ਕਲਰ ਹੈ ਇਹ, ਬਹੁਤ ਪਿਆਰਾ ਜਿਹਾ। ਇਹਨੂੰ ਗ੍ਰੀਨ ਵੀ ਅਸੀਂ ਕਹਿ ਸਕਦੇ, ਕਾਫੀ ਟ੍ਰੈਂਡਿੰਗ ਕਲਰ ਹੈ ਇਹ। ਤਾਂ ਇਹ ਵਾਲੀ ਰਹੂਗੀ ਇਹਦੀ ਸ਼ਰਟ, ਪ੍ਰਾਈਸ ਰਹੂਗੀ ਸਿਰਫ 600 ਰੁਪਏ। ਸੈਬਾ ਬ੍ਰਾਂਡ ਦਾ ਰਹੂਗਾ ਜੀ ਇਹ। ਬਿਲਕੁਲ ਕਾਟਨ ਸਟੱਫ ਹੈ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਲੈ ਕੇ ਅਸੀਂ ਤੁਹਾਡੇ ਵਾਸਤੇ। ਕਾਫੀ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਏ ਕੀਤੇ ਆ। ਬਿਲਕੁਲ ਪਿਓਰ ਕਾਟਨ ਸਟੱਫ ਹੈ। ਇਹ ਬਲੈਕ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਰਟ। ਚੈੱਕ ਕਰੋ ਜੀ, ਇਹ ਸ਼ਰਟ ਰਹਿਣੀ ਆ, ਬਲੈਕ ਵਿੱਚ ਆਊਗਾ। ਪ੍ਰਾਈਸ ਸਿਰਫ ਰਹੂਗੀ ਇਹਦੀ 600 ਰੁਪਏ। ਦੇਖੋ ਜੀ, ਇਹ ਵਾਲਾ ਆਊਗਾ ਜੀ ਗ੍ਰੇ ਕਲਰ ਦੇ ਵਿੱਚ। ਇਹ ਮੈਚਿੰਗ ਸੂਟ ਹੈ ਜੀ, ਇਹ ਗ੍ਰੇ ਕਲਰ ਵਿੱਚ ਆਊਗਾ ਜੀ। ਠੀਕ ਹੈ ਜੀ, ਇਹ ਆਊਗਾ ਡਾਰਕ ਗ੍ਰੇ ਕਲਰ, ਇਹ ਸ਼ਰਟ ਰਹਿਣ ਵਾਲੀ ਹੈ। ਪ੍ਰਾਈਸ ਸਿਰਫ 600 ਰੁਪਏ ਰਹੂਗਾ ਜੀ ਇਹਦਾ। ਇਹ ਵਾਲਾ ਦੇਖੋ ਜੀ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਜੀ। ਬਲੈਕ ਆਊਗੀ ਨਾਲ ਬਾਟਮ, ਪ੍ਰਾਈਸ ਸਿਰਫ 600 ਰੁਪਏ। ਦੇਖੋ ਜੀ, ਲਾਈਟ ਡਾਰਕ ਬਹੁਤ ਪਿਆਰਾ ਲੱਗਦਾ। ਇਹ ਵਾਈਨ ਸ਼ੇਡ ਦੇ ਵਿੱਚ ਆਊਗਾ ਜੀ। ਦੇਖੋ, ਇਹ ਆਊਗੀ ਜੀ ਸ਼ਰਟ, ਇਹ ਆਊਗੀ ਜੀ ਬਾਟਮ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ ਵੀ ਬਣਿਆ ਹੋਇਆ, ਚੈੱਕ ਕਰੋ, ਕਲਰ ਵੀ ਬਹੁਤ ਪਿਆਰਾ। ਠੀਕ ਹੈ ਜੀ, ਤੁਹਾਨੂੰ ਚੰਗੀ ਤਰ੍ਹਾਂ ਖੋਲ ਕੇ ਦਿਖਾ ਦਿੰਦੇ ਆ ਵੀ ਕਿੱਦਾਂ ਦੀ ਇਹਦੀ ਡਿਜ਼ਾਈਨਿੰਗ ਹੈ ਸ਼ਰਟ ਦੀ। ਦੇਖੋ, ਇਹ ਤਾਂ ਆਉਣੀ ਆ ਬਾਟਮ, ਕਿਉਂਕਿ ਐਦਾਂ ਦੇ ਕਲਰ ਵਿੱਚ ਨਾ ਕਲਰ ਵੀ ਬਹੁਤ ਨਿਖਰ ਕੇ ਜੇ ਆਂਦਾ ਜੀ, ਬਹੁਤ ਪਿਆਰਾ ਲੱਗਦਾ ਹੈ ਇਦਾਂ ਦਾ ਸੂਟ ਪਾਇਆ, ਕਲਰ ਪਾਇਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਵੀ ਬਹੁਤ ਪਿਆਰਾ ਰਹਿਣ ਵਾਲਾ। ਪ੍ਰਾਈਸ ਸਿਰਫ ਇਹਦੀ 600 ਰੁਪਏ ਰਹੂਗੀ। ਸੈਵਾ ਬ੍ਰਾਂਡ ਹੈ, ਬਿਲਕੁਲ ਪਿਓਰ ਕਾਟਨ ਹੈ। ਇਹ ਆਊਗਾ ਜੀ ਕਾਰਬਨ ਬਲੈਕ ਕਲਰ, ਇਹਨੂੰ ਜੈਡ ਬਲੈਕ ਨਹੀਂ ਕਹਿੰਦੇ ਸੀ, ਕਾਰਬਨ ਬਲੈਕ ਕਲਰ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ, ਪ੍ਰਾਈਸ ਸਿਰਫ 600 ਰਹੂਗੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।